ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਕਦ ਚੌਦਾਂ ਜੁਲਾਈ ਨੂੰ ਗੁਰਬਾਣੀ ਗੁਰੂ ਇਤਿਹਾਸਿਕ ਇਤਿਹਾਸ ਮੁਕਾਬਲਾ ਜਿਹੜਾ ਪੂਰੇ ਜ਼ਿਲ੍ਹੇ ਵਿੱਚ ਕਰਵਾਇਆ ਜਾ ਰਿਹਾ ਹੈ ਗੁਰੂ Milaap ਆਰਗੇਨਾਈਜੇਸ਼ਨ ਵੱਲੋਂ, ਤੇ ਕੱਲ ਅਲਵਰ ਜ਼ਿਲ੍ਹੇ ਦੇ ਛੇ ਸੈਂਟਰਾਂ ਦੇ ਵਿੱਚ ਇਹ Exam ਹੋਣ ਜਾ ਰਹੇ ਨੇ। ਤੇ ਇਸ Exam ਬਾਰੇ ਬੱਚਿਆਂ ਤੱਕ ਕੁਝ ਜਾਣਕਾਰੀ ਅਸੀਂ ਪਹੁੰਚਾਉਣਾ ਚਾਹ ਰਹੇ ਹਾਂ, ਜਿਸ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤਾਂ ਕਿ ਅਸੀਂ ਹਰ ਬੱਚੇ ਤੱਕ ਇਹ ਵੀਡੀਓ ਪਹੁੰਚਾ ਸਕੀਏ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਬੱਚੇ ਇਸ ਪ੍ਰਤੀਯੋਗਿਤਾ ਵਿੱਚ ਭਾਗ ਲੈ ਰਹੇ ਹਨ, ਉਹ ਇਸ ਬਾਤ ਦਾ ਖਾਸ ਖਿਆਲ ਰੱਖਣ ਕਿ ਬਈ ਕੱਲ ਆਪਣੇ ਆਪਣੇ ਸੈਂਟਰਾਂ ਤੇ ਉਹ ਦਸ ਵਜੇ ਤੱਕ ਪਹੁੰਚ ਜਾਣ, ਕਿਉਂਕਿ ਸਹੀ ਗਿਆਰਾਂ ਵਜੇ Exam ਸਟਾਰਟ ਹੋ ਜਾਏਗਾ ਤੇ ਗਿਆਰਾਂ ਤੋਂ ਇੱਕ ਵਜੇ ਦੋ ਘੰਟੇ ਇਹ Exam ਚੱਲਣਾ ਹੈ। ਜਿਹੜਾ ਇਹ Exam ਹੋਣਾ ਹੈ, ਇਹ ਆਬਜੈਕਟਿਵ ਟਾਈਪ ਹੋਣਾ ਹੈ। ਉੱਥੇ ਜਿਹੜੇ ਤੁਹਾਨੂੰ ਕੁਐਸਚਨ ਦੇ ਨਾਲ ਚਾਰ ਆਨਸਰ ਮਿਲਣਗੇ, ਜਿਹੜਾ ਆਨਸਰ ਰਾਈਟ ਹੋਏਗਾ ਉਸ ਦੇ ਉੱਤੇ ਤੁਸੀਂ ਟਿਕ ਕਰਨਾ ਹੈ। ਤਾਂ ਸਭ ਤੋਂ ਪਹਿਲੀ ਗੱਲ ਕਿ ਜਿਸ ਬੱਚੇ ਨੇ ਵੀ ਪ੍ਰਤੀਯੋਗਿਤਾ ਵਿੱਚ ਭਾਗ ਲਿਆ ਹੈ, ਉਹ ਸਹੀ ਦਸ ਵਜੇ ਤੱਕ ਆਪਣੇ ਨਜ਼ਦੀਕੀ ਸੈਂਟਰ ਤੇ ਉੱਥੇ ਪਹੁੰਚ ਜਾਣ। ਦੂਜੀ ਗੱਲ, ਜਿਹੜੇ ਜਿਹੜੇ ਵੀ ਬੱਚੇ ਇਸ Exam ਵਿੱਚ ਬੈਠਣਗੇ, ਉਹ ਆਪਣਾ ਮੋਬਾਈਲ ਜੇ ਨਾਲ ਲੈ ਕੇ ਜਾ ਰਹੇ ਹਨ ਤਾਂ Exam ਸੈਂਟਰ ਦੇ ਵਿੱਚ ਜਾ ਕੇ ਉਹ ਮੋਬਾਈਲ ਸਵਿਚ ਆਫ ਕਰਕੇ ਜਮ੍ਹਾਂ ਹੋ ਜਾਣਗੇ। ਕਿਸੇ ਵੀ ਬੱਚੇ ਨੂੰ ਮੋਬਾਈਲ ਦੇ ਨਾਲ Exam ਨਹੀਂ ਦਿੱਤਾ ਦੇਣ ਦਿੱਤਾ ਜਾਵੇਗਾ। ਤੇ ਉਹ ਜਦੋਂ ਸੈਂਟਰ ਦੇ ਵਿੱਚ ਪਹੁੰਚਣਗੇ ਤਾਂ ਉੱਥੇ ਦੇ ਸੈਂਟਰ ਇੰਚਾਰਜ ਤੇ ਜਿਹੜੀ ਕਮੇਟੀ ਹੈ, ਉਹ ਬੱਚਿਆਂ ਦਾ ਦੋ ਘੰਟੇ ਵਾਸਤੇ ਫੋਨ ਸਵਿਚ ਆਫ ਕਰਾ ਕੇ ਜਮ੍ਹਾਂ ਕਰ ਲਏਗੀ। ਬੱਚਿਆਂ ਨੇ ਨਾ ਆਪਣੇ ਨਾਲ ਇੱਕ ਪੈਨ ਲੈ ਕੇ ਜਾਣਾ ਹੈ ਤੇ ਨਾਲ ਕੋਈ ਤਖਤੀ ਟਾਈਪ, ਜਿਹੜੇ ਵੀ ਬੱਚੇ ਜਿਸ ਦੇ ਉੱਤੇ ਲਿਖ ਕੇ ਉਹ ਟਿਕ ਦਾ ਨਿਸ਼ਾਨ ਕਰਨ, ਉਹ ਕੁਝ ਵੀ ਨਾਲ ਲੈ ਕੇ ਜਾਣਾ ਹੈ। ਇਸ ਤੋਂ ਇਲਾਵਾ ਕੋਈ ਬੁੱਕ, ਕੋਈ ਨੋਟਬੁੱਕ ਜਾਂ ਕੋਈ ਪੇਪਰ ਸਾਥ ਨਹੀਂ ਲੈ ਕੇ ਜਾਣਾ ਹੈ। ਸਿਰਫ ਪੈਨ ਔਰ ਥੱਲੇ ਜਿਹੜੀ ਵੀ ਆਪ ਪੈਡ ਆਪ ਯੂਜ਼ ਕਰ ਸਕਦੇ ਹੋ, ਉਹ ਲੈ ਕੇ ਜਾ ਸਕਦੇ ਹੋ ਆਪ ਜੀ। ਤੀਜੀ ਗੱਲ ਕਿ ਜਿਹੜੇ ਵੀ ਬੱਚੇ ਜਿਸ ਵੀ ਏਰੀਆ ਵਿੱਚ Exam ਦੇ ਰਹੇ ਹਨ ਤੇ ਉਹ ਆਪਣੇ ਆਪਣੇ ਸਾਧਨਾਂ ਦੇ ਥਰੂ ਉਸ Exam ਸੈਂਟਰ ਤੇ ਪਹੁੰਚਣਗੇ। ਜਿਹੜਾ ਅਠਾਈ ਜੁਲਾਈ ਨੂੰ ਅਲਵਰ ਵਿੱਚ ਫਾਈਨਲ Exam ਹੋਏਗਾ, ਉਸ Exam ਵਿੱਚ ਗੁਰੂ Milaap ਆਰਗੇਨਾਈਜੇਸ਼ਨ ਵੱਲੋਂ ਆਪ ਜੀ ਨੂੰ ਜਿਹੜਾ ਵੀ ਕਨਵੈਂਸ ਹੈ, ਉਹ ਮੁਹੱਈਆ ਕਰਾਇਆ ਜਾਏਗਾ। ਪਰ ਜਿਹੜਾ ਚੌਦਾਂ ਜੁਲਾਈ ਨੂੰ ਕੱਲ Exam ਹੋਣਾ ਹੈ, ਕਿਉਂਕਿ ਉਹ ਇਸੀ ਕਰਕੇ ਆਪ ਜੀ ਦੇ ਨਜ਼ਦੀਕੀ ਸੈਂਟਰਾਂ ਦੇ ਵਿੱਚ ਇਹ Exam ਰੱਖਿਆ ਹੈ ਤਾਂ ਕਿ ਆਪ ਈਜ਼ੀਲੀ ਉੱਥੇ ਪਹੁੰਚ ਸਕੋ। ਤੇ ਉੱਥੇ ਕੱਲ ਵਾਸਤੇ ਕਿਸੇ ਬੱਚੇ ਵਾਸਤੇ ਕੋਈ ਸਾਧਨ ਪ੍ਰੋਵਾਈਡ ਨਹੀਂ ਹੋਏਗਾ। ਜਿਨ੍ਹਾਂ ਬੱਚਿਆਂ ਵਾਸਤੇ ਸਾਧਨ ਪ੍ਰੋਵਾਈਡ ਹੋਏਗਾ, ਉਹ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਜਿਹੜਾ ਗੋਬਿੰਦਗੜ੍ਹ ਸੈਂਟਰ ਹੈ ਤੇ ਉਸ ਸੈਂਟਰ ਦੇ ਵਿੱਚ ਪੁਨਾਏ ਸਿਕਰੀ ਔਰ ਕਮਾਲਪੁਰ ਪੱਟੀ ਦੇ ਬੱਚੇ ਉਹ ਉੱਥੇ ਪਹੁੰਚਣਗੇ ਤੇ ਇਨ ਦੋ ਏਰੀਆ ਵਿੱਚੋਂ ਸਾਧਨ ਪ੍ਰੋਵਾਈਡ ਕਰਾਏ ਜਾਣਗੇ, ਕਿਉਂਕਿ ਇਹ ਗੋਬਿੰਦਗੜ੍ਹ ਤੋਂ ਕਾਫੀ ਦੂਰੀ ਤੇ ਹੈਗੇ ਨੇ।
ਤੇ ਜਿਹੜੇ ਗੋਬਿੰਦਗੜ੍ਹ ਦੇ ਆਸ-ਪਾਸ ਦੇ ਪਿੰਡ ਹੈਗੇ ਨੇ, ਜਿਹੜਾ ਦੋ ਕਿਲੋਮੀਟਰ, ਤਿੰਨ ਕਿਲੋਮੀਟਰ, ਪੰਜ ਕਿਲੋਮੀਟਰ ਦੀ ਦੂਰੀ ਤੇ ਹੈਗੇ ਨੇ, ਉਹ ਬੱਚੇ ਆਪਣੇ ਪੇਰੈਂਟਸ ਦੇ ਨਾਲ ਦਸ ਵਜੇ ਤੱਕ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਸਿਰਫ ਔਰ ਸਿਰਫ ਜਿਹੜੇ ਪੁਨਾਏ ਵਾਲੇ ਬੱਚੇ ਹੈਗੇ ਨੇ, ਕਿਉਂਕਿ ਉਹ ਡਿਸਟੈਂਸ ਕਾਫੀ ਹੈ, ਉੱਥੋਂ ਜਿਹੜੀ ਬੱਸ ਚੱਲਦੀ ਹੈ ਕਮਾਲਪੁਰ ਪੱਟੀ ਤੋਂ ਹੁੰਦੇ ਹੋਏ, ਉਹ ਗੋਬਿੰਦਗੜ੍ਹ Exam ਸੈਂਟਰ ਤੇ ਪਹੁੰਚੇਗੀ। ਬਾਕੀ ਜਿਹੜੇ ਮੁਬਾਰਕਪੁਰ ਦੇ ਬੱਚੇ ਹੈਗੇ ਨੇ, ਉਹ ਮੁਬਾਰਕਪੁਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸੈਂਟਰ ਵਿਖੇ ਆਪੇ ਹੀ ਆਪਣੇ ਸਾਧਨਾਂ ਤੋਂ ਪਹੁੰਚਣਗੇ। ਤੇ ਜਿਹੜੇ ਰਾਮਗੜ੍ਹ ਸੈਂਟਰ ਦੇ ਬੱਚੇ ਹੈਗੇ ਨੇ, ਉਹ ਰਾਮਗੜ੍ਹ ਦੇ ਸੈਂਟਰ ਦੇ ਆਸ-ਪਾਸ ਦੇ ਪਿੰਡ ਦੇ ਬੱਚੇ ਉਹ ਰਾਮਗੜ੍ਹ ਵਿੱਚ ਆਪਣੇ ਸਾਧਨਾਂ ਦੇ ਥਰੂ ਪਹੁੰਚਣਗੇ। ਤੇ ਜਿਹੜਾ ਸੈਂਟਰ ਹੈ ਕਿਸ਼ਨਗੜ੍ਹ, ਕਿਸ਼ਨਗੜ੍ਹ ਦਾ ਵੀ ਸੇਮ ਹੀ ਹੈ ਕਿ ਉਸਦੇ ਆਸ-ਪਾਸ ਦੇ ਜਿਹੜੇ ਬੱਚੇ ਹੈਗੇ ਨੇ, ਉਹ ਆਪਣੇ ਸਾਧਨਾਂ ਰਾਹੀਂ, ਕਹਿਣ ਦਾ ਮਤਲਬ ਜਿੱਥੇ ਜਿੱਥੇ ਸੈਂਟਰ ਹੈਗੇ ਨੇ, ਉੱਥੇ ਉੱਥੇ ਬੱਚੇ ਆਪਣੇ ਸਾਧਨਾਂ ਦੇ ਰਾਹੀਂ ਉਸ Exam ਸੈਂਟਰ ਤੇ ਪਹੁੰਚਣਗੇ। ਸਹੀ ਗਿਆਰਾਂ ਵਜੇ Exam ਸ਼ੁਰੂ ਹੋ ਜਾਏਗਾ। ਗਿਆਰਾਂ ਤੋਂ ਵਜੇ ਬਾਅਦ ਕਿਸੇ ਬੱਚੇ ਦੀ ਕੋਈ ਐਂਟਰੀ ਨਹੀਂ ਹੋਏਗੀ। ਸੈਂਟਰਾਂ ਦੇ ਉੱਤੇ ਉੱਥੇ ਦੀ ਕਮੇਟੀਆਂ ਵੱਲੋਂ ਚਾਹ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਤੇ ਉਹ ਚੀਜ਼ਾਂ ਸਾਰੇ ਇੱਕ ਵਜੇ ਤੱਕ ਹਰ ਬੱਚੇ ਨੂੰ ਪ੍ਰੋਵਾਈਡ ਕਰਾ ਦਿੱਤੀ ਜਾਏਗੀ, ਜਦੋਂ Exam ਖਤਮ ਹੋਏਗਾ। ਤੇ ਇਹ ਗੱਲਾਂ ਕਲੀਅਰ ਹੋ ਚੁੱਕੀਆਂ ਨੇ। ਅਸੀਂ ਦੁਬਾਰੇ ਆਪ ਜੀ ਨੂੰ ਦੱਸ ਰਹੇ ਹਾਂ ਕਿ ਪੁਨਾਏ, ਕਮਾਲਪੁਰ ਪੱਟੀ, ਗੋਬਿੰਦਗੜ੍ਹ ਔਰ ਗੋਬਿੰਦਗੜ੍ਹ ਦੇ ਆਸ-ਪਾਸ ਦੇ ਜਿੰਨੇ ਦੇ ਵੀ ਜਿੰਨੇ ਵੀ ਪਿੰਡ ਹੈਗੇ ਨੇ, ਜਿਨ੍ਹਾਂ ਨੇ ਆਪਣੇ ਫਾਰਮ ਗੋਬਿੰਦਗੜ੍ਹ ਸੈਂਟਰ ਦੇ ਵਿੱਚ ਜਮ੍ਹਾਂ ਕਰਾਏ ਨੇ, ਤੇ ਉਹਨਾਂ ਦਾ ਜਿਹੜਾ Exam ਸੈਂਟਰ ਹੈ ਉਹ ਗੋਬਿੰਦਗੜ੍ਹ ਰਹੇਗਾ। ਮੁਬਾਰਕਪੁਰ ਔਰ ਮੁਬਾਰਕਪੁਰ ਦੇ ਆਸ-ਪਾਸ ਦੇ ਏਰੀਆ ਦੇ ਬੱਚੇ, ਜਿਨ੍ਹਾਂ ਨੇ ਗੁਰਮੀਤ ਸਿੰਘ ਜੀ ਕੋਮਲ, ਸਤਨਾਮ ਸਿੰਘ ਜੀ ਦੇ ਥਰੂ ਫਾਰਮ ਭਰੇ ਹਨ, ਉਹਨਾਂ ਦਾ ਜਿਹੜਾ ਸੈਂਟਰ ਹੈ ਉਹ ਮੁਬਾਰਕਪੁਰ ਆਏਗਾ। ਤੇ ਰਾਮਗੜ੍ਹ ਦਾ ਸੈਂਟਰ ਦੇ ਵਿੱਚ ਜਿਹੜੇ ਆਸ-ਪਾਸ ਦੇ ਪਿੰਡ ਹੈਗੇ ਨੇ, ਜਖੋਪੁਰ, ਅਲਾਵੜਾ ਔਰ ਸਾਂਕਲਾ, ਜਿਹੜੇ ਵੀ ਰਾਮਗੜ੍ਹ ਦੇ ਆਸ-ਪਾਸ ਦੇ ਪਿੰਡ ਹੈਗੇ ਨੇ, ਮੈਂ ਨਾਮ ਮੈਨੂੰ ਯਾਦ ਨਹੀਂ ਹੈਗੇ ਨੇ, ਜਿਨ੍ਹਾਂ ਨੇ ਗੁਰਨਾਮ ਸਿੰਘ ਜੀ ਕਾਮੀ, ਸਰਦਾਰ ਹਰਜੀ ਹਰਪਾਲ ਸਿੰਘ ਜੀ ਜਿਹੜੇ ਪ੍ਰਧਾਨ ਸਾਹਿਬ ਜੀ ਹੈਗੇ ਨੇ, ਰਵਿੰਦਰ ਸਿੰਘ ਜੀ ਜਿਹੜੇ ਗੁਰਦੁਆਰਾ ਰਾਮਗੜ੍ਹ ਵਿਖੇ ਕੀਰਤਨੀ ਹੈਗੇ ਨੇ, ਉਹਨਾਂ ਦੇ ਥਰੂ ਜਿਨ੍ਹਾਂ ਨੇ ਵੀ ਫਾਰਮ ਭਰੇ ਹਨ, ਤੇ ਉਹਨਾਂ ਦਾ ਸੈਂਟਰ ਰਾਮਗੜ੍ਹ ਵਿੱਚ ਹੋਏਗਾ। ਤੇ ਖਾਲਸਾ ਕਲੋਨੀ, ਕਾਲੋ ਕਾ ਬਾਸ ਤੇ ਅਲਵਰ ਸ਼ਹਿਰ ਦੇ ਜਿੰਨੇ ਵੀ ਬੱਚਿਆਂ ਨੇ ਫਾਰਮ ਭਰਿਆ ਹੈ, ਉਹਨਾਂ ਦਾ ਸੈਂਟਰ ਸਰਦਾਰ ਹਰਜੀਤ ਸਿੰਘ ਜੀ ਮੈਮੋਰੀਅਲ ਭਵਨ, ਨੀਅਰ ਝੰਕਾਰ ਹੋਟਲ, ਉੱਥੇ ਉਹਨਾਂ ਦਾ ਸੈਂਟਰ ਰਹੇਗਾ। ਤੇ ਜਿਹੜੇ ਦਾਦਰ ਔਰ ਲਿਵਾਰੀ, ਰਾਜਗੜ੍ਹ ਤੇ ਲਿਵਾਰੀ ਦਾਦਰ ਦੇ ਆਸ-ਪਾਸ ਦੇ ਪਿੰਡਾਂ ਦਾ ਜਿਹੜਾ ਸੈਂਟਰ ਹੈਗਾ, ਉਹ ਸਿੱਖੀ ਸਿੱਖਿਆ ਗੁਰੂ ਵਿਚਾਰ ਅਕੈਡਮੀ ਜੋ ਸਕੂਲ ਹੈ, ਉਹ ਸੈਂਟਰ ਰਹੇਗਾ। ਤੇ ਇੱਕ ਬੱਚੇ ਨੂੰ ਅਸੀਂ ਜਦੋਂ ਫਾਰਮ ਭਰੇ ਸੀ ਤਾਂ ਅਸੀਂ ਇੱਕ ਉਹਨਾਂ ਨੂੰ ਇੱਕ ਨਿਯਮ ਦਿੱਤਾ ਸੀ, ਜਿਸ ਵਿੱਚ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਸੀ ਕਿ ਬਈ ਪੰਜ ਜੁਲਾਈ ਤੱਕ ਆਪ ਜੀ ਨੇ ਐਲੀਮੈਂਟਰੀ ਦੇ ਪ੍ਰਸ਼ਨਾਂ ਦੇ ਉੱਤਰ ਲਿਖ ਕੇ ਸਾਨੂੰ ਜਮ੍ਹਾਂ ਕਰਵਾਉਣੇ ਨੇ, ਜਿਸ ਦੇ ਤੁਹਾਨੂੰ ਪੰਜ ਨੰਬਰ ਮਿਲਣਗੇ। ਤੇ ਬਹੁਤ ਸਾਰੇ ਬੱਚਿਆਂ ਨੇ ਕੀ ਕੀਤਾ ਹੈ, ਪਹਿਲੇ ਮੈਂ ਆਪ ਜੀ ਨੂੰ ਦੱਸ ਦਿਆਂ, ਇੱਥੇ ਅਸੀਂ ਸਾਫ਼ ਲਿਖਿਆ ਹੋਇਆ ਹੈ ਕਿ ਇਹ ਆਪ ਜੀ ਦੇਖ ਰਹੇ ਹੋ ਕਿ ਅੱਠਵਾਂ ਕੁਐਸਚਨ ਹੈਗਾ, ਜਿਹੜੇ ਪ੍ਰਤੀਯੋਗੀ ਪੰਜ ਜੁਲਾਈ ਤੱਕ ਐਲੀਮੈਂਟਰੀ ਦੇ ਸਾਰੇ ਪ੍ਰਸ਼ਨਾਂ ਦੇ ਉੱਤਰ ਨੋਟਬੁੱਕ ਵਿੱਚ ਲਿਖ ਕੇ ਆਪਣੇ ਸੈਂਟਰਾਂ ਵਿੱਚ ਜਮ੍ਹਾਂ ਕਰਾਉਣਗੇ ਤੇ ਪਹਿਲੀ ਪ੍ਰੀਖਿਆ ਵਿੱਚ ਪੰਜ ਨੰਬਰ ਦਿੱਤੇ ਜਾਣਗੇ। ਤੇ ਬਹੁਤ ਸਾਰੇ ਬੱਚਿਆਂ ਨੇ ਕੀ ਕੀਤਾ ਸੀ ਕਿ ਜਿਹੜੇ ਅਸੀਂ ਇਹ ਚਾਰ ਸੌ ਕੁਐਸਚਨ ਦਿੱਤੇ ਸੀ ਬੱਚਿਆਂ ਨੂੰ, ਇਹ ਚਾਰ ਸੌ ਕੁਐਸਚਨ ਅਸੀਂ ਦਿੱਤੇ ਸੀ ਬੱਚਿਆਂ ਨੂੰ ਯਾਦ ਕਰਨ ਵਾਸਤੇ ਕਿ ਬਈ ਇਹਨਾਂ ਵਿੱਚੋਂ ਪੇਪਰ ਹੋਏਗਾ। ਤੇ ਕਈ ਬੱਚਿਆਂ ਨੇ ਕੀ ਕੀਤਾ ਕਿ ਇਹਨਾਂ ਚਾਰ ਸੌ ਕੁਐਸਚਨਾਂ ਦੇ ਆਨਸਰ ਲਿਖ ਕੇ ਸਾਨੂੰ ਕਾਪੀਆਂ ਜਮ੍ਹਾਂ ਕਰਾ ਦਿੱਤੀਆਂ ਨੇ। ਤੇ ਅਸੀਂ ਉਹਨਾਂ ਬੱਚਿਆਂ ਨੂੰ ਦੱਸ ਦਈਏ ਕਿ ਜਿਨ੍ਹਾਂ ਨੇ ਇਹ ਚਾਰ ਸੌ ਕੁਐਸਚਨ ਦੇ ਆਨਸਰ ਲਿਖ ਕੇ ਸਾਨੂੰ ਕਾਪੀਆਂ ਦਿੱਤੀਆਂ ਨੇ, ਉਹਨਾਂ ਨੂੰ ਪੰਜ ਨੰਬਰ ਨਹੀਂ ਦਿੱਤੇ ਜਾਣਗੇ, ਕਿਉਂਕਿ ਤੁਸੀਂ ਨਿਯਮ ਪੜ੍ਹੋ, ਇੱਥੇ ਵੀ ਅਸੀਂ ਸਾਫ਼ ਲਿਖ ਰਹੇ ਹਾਂ, ਵੀਡੀਓ ਰਾਹੀਂ ਵੀ ਅਸੀਂ ਆਪ ਸਾਰਿਆਂ ਨੂੰ ਮੈਸੇਜ ਦਿੱਤਾ ਸੀ ਕਿ ਦੇਖੋ, ਇੱਥੇ ਪ੍ਰਤੀਯੋਗਿਤਾ ਲਈ ਸਿਲੇਬਸ ਦੇ ਨਾਲ ਪ੍ਰਸ਼ਨ ਪੱਤਰ ਦਾ ਇੱਕ ਸੈੱਟ ਨਾਲ ਦਿੱਤਾ ਜਾਵੇਗਾ, ਜਿਸ ਵਿੱਚੋਂ ਇਹ ਦੋਨੋਂ ਪ੍ਰੀਖਿਆ ਹੋਏਗੀ। ਤੇ ਜਿਹੜਾ ਇਹ ਸੀ ਉਹ ਯਾਦ ਕਰਨ ਵਾਸਤੇ ਦਿੱਤਾ ਹੋਇਆ ਸੀ, ਪਰ ਜਿਸ ਵਿੱਚੋਂ ਪੰਜ ਨੰਬਰ ਬੱਚੇ ਨੂੰ ਮਿਲਣੇ ਸੀ, ਉਸ ਵਿੱਚ ਅਸੀਂ ਸਾਫ਼ ਲਿਖਿਆ ਹੋਇਆ ਹੈ ਕਿ ਜਿਹੜੇ ਪ੍ਰਤੀਯੋਗੀ ਪੰਜ ਜੁਲਾਈ ਤੱਕ ਐਲੀਮੈਂਟਰੀ, ਜਿਹੜੇ ਤੁਹਾਨੂੰ ਦਸ ਭਾਗ ਮਿਲੇ ਨੇ, ਉਹਨਾਂ ਦਸ ਭਾਗਾਂ ਦੇ ਪਿੱਛੇ ਤੁਸੀਂ ਐਲੀਮੈਂਟਰੀ ਦੇ ਪਿੱਛੇ ਦੇਖੋਗੇ, ਉੱਥੇ ਕੁਐਸਚਨ ਲਿਖੇ ਨੇ, ਉਹਨਾਂ ਦੇ ਜਿਹੜੇ ਆਨਸਰ ਹੈ ਉਹ ਸਾਨੂੰ ਲਿਖ ਕੇ ਜਮ੍ਹਾਂ ਕਰਾ ਦੇਣਗੇ, ਉਹਨਾਂ ਨੂੰ ਪੰਜ ਨੰਬਰ ਮਿਲਣਗੇ। ਜਿਨ੍ਹਾਂ ਨੇ ਚਾਰ ਸੌ ਕੁਐਸਚਨਾਂ ਦੇ ਆਨਸਰ ਲਿਖ ਕੇ ਸਾਨੂੰ ਦੇ ਦਿੱਤੇ ਨੇ, ਉਹਨਾਂ ਨੂੰ ਪੰਜ ਨੰਬਰ ਨਹੀਂ ਦਿੱਤੇ ਜਾਣਗੇ। ਤੇ ਸ਼ਾਇਦ ਕਿਸੇ ਕਾਰਨ ਕਈ ਬੱਚਿਆਂ ਤੱਕ ਇਨਫੋਰਮੇਸ਼ਨ ਪੰਜ ਜੁਲਾਈ ਤੱਕ ਨਹੀਂ ਪਹੁੰਚ ਪਾਈ, ਤੇ ਇਸ ਕਰਕੇ ਅਸੀਂ ਇੱਕ ਲਾਸਟ ਐਂਡ ਫਾਈਨਲ ਆਪਸ਼ਨ ਰੱਖਿਆ ਹੈ ਕਿ ਜਿਨ੍ਹਾਂ ਬੱਚਿਆਂ ਨੇ ਐਲੀਮੈਂਟਰੀ ਦੇ ਸਾਰੇ ਪ੍ਰਸ਼ਨਾਂ ਦੇ ਉੱਤਰ ਕਾਪੀਆਂ ਵਿੱਚ ਲਿਖੇ ਹੋਏ ਹਨ, ਉਹ ਆਪਣੇ ਸੈਂਟਰਾਂ ਦੇ ਵਿੱਚ ਕੱਲ੍ਹ Exam ਵਾਲੇ ਦਿਨ ਲੈ ਕੇ ਪਹੁੰਚ ਜਾਣ ਤੇ ਉੱਥੇ ਦੇ ਇੰਚਾਰਜ ਨੂੰ ਉਹ ਜਮ੍ਹਾਂ ਕਰਾ ਦੇਣ, ਤਾਂ ਕਿ ਜਦੋਂ ਤੁਹਾਡਾ Exam ਪੇਪਰ ਉਹ ਚੈੱਕ ਹੋਏਗਾ ਤੇ ਨਾਲ ਉਹ ਤੁਹਾਡੀਆਂ ਕਾਪੀਆਂ ਵੀ ਚੈੱਕ ਹੋ ਜਾਣਗੀਆਂ ਤੇ ਤੁਹਾਨੂੰ ਉਹ ਪੰਜ ਨੰਬਰ ਉਹ ਪਹਿਲੇ ਪ੍ਰੀਖਿਆ ਵਿੱਚੋਂ ਤੁਹਾਨੂੰ ਮਿਲ ਜਾਣਗੇ। ਤੇ ਬਾਕੀ ਜਿਹੜੀ ਵੀ ਜਾਣਕਾਰੀ ਤੁਸੀਂ ਹੋਰ ਲੈਣਾ ਚਾਹੁੰਦੇ ਹੋ, ਤੁਸੀਂ ਅੱਠ ਪੰਜ ਛੇ ਜ਼ੀਰੋ ਅੱਠ ਪੰਜ ਦੋ ਇੱਕ ਦੋ ਛੇ ਨੰਬਰ ਤੇ ਕਾਲ ਜਾਂ WhatsApp ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹੁਣੇ ਅਸੀਂ ਆਪਣੇ ਗਰੁੱਪਾਂ 'ਚ ਸੈਂਟਰਾਂ ਦੇ ਨਾਮ ਅਤੇ ਉੱਥੇ ਦੇ ਇੰਚਾਰਜ ਜਿਹੜੇ ਹੈਗੇ ਨੇ, ਉਹਨਾਂ ਦੇ ਕੰਟੈਕਟ ਨੰਬਰ ਅਸੀਂ ਪਾ ਰਹੇ ਹਾਂ, ਤੇ ਬਾਕੀ ਤੁਸੀਂ ਉਹਨਾਂ ਕੋਲੋਂ ਸਾਰੀ ਜਾਣਕਾਰੀ ਲੈ ਸਕਦੇ ਹੋ। ਟਾਈਮਿੰਗ ਗਿਆਰਾਂ ਤੋਂ ਇੱਕ ਰਹੇਗੀ। ਕੋਈ ਵੀ ਬੱਚਾ ਮੋਬਾਈਲ ਲੈ ਕੇ ਨਹੀਂ ਜਾਏਗਾ। ਤੇ ਜਿਨ੍ਹਾਂ ਬੱਚਿਆਂ ਨੇ ਵੀ ਕਾਪੀਆਂ ਲਿਖੀਆਂ ਨੇ, ਐਲੀਮੈਂਟਰੀ ਦੇ ਪ੍ਰਸ਼ਨਾਂ ਦੇ ਉੱਤਰ ਲਿਖੇ ਨੇ, ਉਹ ਕੱਲ੍ਹ ਉੱਥੇ ਜਾ ਕੇ ਜਮ੍ਹਾਂ ਕਰਾ ਦੇਣ। ਜਿਨ੍ਹਾਂ ਬੱਚਿਆਂ ਨੇ ਚਾਰ ਸੌ ਕੁਐਸਚਨ ਵਾਲੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਨੇ, ਉਹਨਾਂ ਨੂੰ ਪੰਜ ਨੰਬਰ ਨਹੀਂ ਦਿੱਤੇ ਜਾਣਗੇ। ਸਾਧਨ ਕਿਸੇ ਵੀ ਬੱਚੇ ਵਾਸਤੇ ਨਹੀਂ ਹੈ। ਜਿਹੜਾ ਆਪ ਜੀ ਨੂੰ ਪੁਨਾਏ ਦਾ ਦੱਸਿਆ ਹੈ, ਅਸੀਂ ਸਿਰਫ ਉਹਨਾਂ ਵਾਸਤੇ, ਕਿਉਂਕਿ ਉਹ ਕਾਫੀ ਦੂਰੀ ਤੇ ਹੈਗੇ ਨੇ, ਉਹਨਾਂ ਵਾਸਤੇ ਸਿਰਫ ਸਾਧਨ ਪ੍ਰੋਵਾਈਡ ਕਰਾਵਾਂਗੇ। ਬਾਕੀ ਬੱਚੇ ਆਪਣੇ ਆਪਣੇ ਸਾਧਨਾਂ ਦੇ ਉੱਤੇ ਸੈਂਟਰਾਂ ਦੇ ਉੱਤੇ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।